ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂ।
ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ, ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ।
ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ।
ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਇਸ ਗੱਲ ਬਾਰੇ ਪਤਾ ਲੱਗ ਜਾਣਾ ਹੈ ਕਿ ਪ੍ਰਵਾਸੀਆਂ ਦੀ ਹਿੰਮਤ ਕਿੰਨੀ ਜ਼ਿਆਦਾ ਵੱਧ ਚੁੱਕੀ ਹੈ। ਉਹ ਹੁਣ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਗੰਦੀਆਂ ਅੱਖਾਂ ਰੱਖਣੀਆਂ ਸ਼ੁਰੂ ਕਰ ਰਹੇ ਨੇ। ਤੁਸੀਂ ਆਹ ਵੀਡੀਓ ਦੇਖੋਗੇ ਤਾਂ ਹੈਰਾਨ ਹੋ ਜਾਓਗੇ ਕਿ ਇੱਕ ਘਨੌਲੇ ਪਿੰਡ ਦੀ ਰਹਿਣ ਵਾਲੀ ਕੁੜੀ, ਜੋ ਰੂਪਨਗਰ ਦੇ ਵਿੱਚ ਪੈਂਦਾ ਹੈ, ਅਸਲ ਦੇ ਵਿੱਚ ਉਹ ਕੁੜੀ ਚੰਡੀਗੜ੍ਹ ਦੇ ਵਿੱਚ ਕੰਮ ਕਰਦੀ ਹੈ। ਜਿਸ ਜਗ੍ਹਾ ਦੇ ਉੱਤੇ ਉਹ ਕੰਮ ਕਰ ਰਹੀ ਸੀ, ਉੱਥੇ ਜਿੰਨੇ ਵੀ ਵੱਡੇ ਅਫਸਰ ਸੀ, ਉਹ ਸਾਰੇ ਹੀ ਪ੍ਰਵਾਸੀ ਸੀ। ਉਹਨਾਂ ਵਿੱਚੋਂ ਇੱਕ ਬਹੁਤ ਵੱਡਾ ਅਫਸਰ ਸੀ, ਉਸ ਦੇ ਵੱਲੋਂ ਕੁੜੀ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਸੀ। ਉਹ ਕੁੜੀ ਨੂੰ ਅਸ਼ਲੀਲ ਮੈਸੇਜ ਕਰਦਾ ਸੀ। ਕੁੜੀ ਨੇ ਕਈ ਵਾਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਹਟਿਆ। ਉਸ ਦੇ ਵੱਲੋਂ ਇੱਥੇ ਤੱਕ ਇਹ ਕਹਿ ਦਿੱਤਾ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ ਲੈ। ਕੁੜੀ ਨੇ ਇਹ ਮਨਾ ਕੀਤਾ ਕਿ ਇਹ ਗੱਲ ਸਹੀ ਨਹੀਂ ਹੈ ਤੇ ਉਹ ਕੁੜੀ ਨੂੰ ਧਮਕੀਆਂ ਦੇਣਾ ਸ਼ੁਰੂ ਕਰਦਾ ਹੈ ਕਿ ਮੈਂ ਤੈਨੂੰ ਨੌਕਰੀ ਚੋਂ ਕੱਢ ਦੇਣਾ ਹੈ। ਜਿਸ ਤੋਂ ਬਾਅਦ ਕੁੜੀ ਵਿਚਾਰੀ ਅੱਕ ਕੇ ਨਿਹੰਗ ਸਿੰਘਾਂ ਕੋਲ ਜਾਂਦੀ ਹੈ, ਉਹਨਾਂ ਦੀ ਮਦਦ ਲੈਂਦੀ ਹੈ, ਉਹਨਾਂ ਨੂੰ ਸਾਰੀ ਗੱਲ ਦੱਸਦੀ ਹੈ ਕਿ ਇਸ ਤਰ੍ਹਾਂ ਦੇ ਨਾਲ ਮੈਨੂੰ ਇੱਕ ਪ੍ਰਵਾਸੀ ਹੈ ਜਿਨ੍ਹਾਂ ਦੇ ਮੈਂ ਕੰਮ ਕਰਦੀ ਹਾਂ, ਉਹਨਾਂ ਵੱਲੋਂ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਾਂ ਉਸ ਤੋਂ ਬਾਅਦ ਨਿਹੰਗ ਸਿੰਘ ਦੇਖੋ ਖੁਦ ਜਾਂਦੇ ਨੇ, ਜਾ ਕੇ ਸਾਰੇ ਮਾਮਲੇ ਦੀ ਜਾਂਚ ਕਰਦੇ ਨੇ। ਉਸ ਤੋਂ ਬਾਅਦ ਉਹ ਅਫਸਰ ਜਿਹੜਾ ਪ੍ਰਵਾਸੀ ਹੁੰਦਾ ਹੈ, ਉਹ ਦੋਸ਼ੀ ਪਾਇਆ ਜਾਂਦਾ ਉੱਥੇ। ਉਸੇ ਵੇਲੇ ਨਿਹੰਗ ਸਿੰਘਾਂ ਦੇ ਵੱਲੋਂ ਉਸ ਤੋਂ ਮਾਫੀ ਮੰਗਵਾਈ ਜਾਂਦੀ ਹੈ ਤੇ ਜਿਹੜੀਆਂ ਜਿਹੜੀਆਂ ਗੱਲਾਂ ਉਹ ਬੰਦੇ ਨੇ ਕੀਤੀਆਂ, ਉਹ ਦੁਬਾਰਾ ਕਦੇ ਵੀ ਨਹੀਂ ਕਰੇਗਾ ਅਤੇ ਨਾਲ ਹੀ ਉਸ ਦੀ ਸਰਵਿਸ ਜਿਹੜੀ ਆ ਉਹ ਵੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਸਾਡੀਆਂ ਧੀਆਂ ਜਿੱਥੇ ਕੰਮ ਕਰਦੀਆਂ ਨੇ ਜਾਂ ਕੰਮ ਕਰਨ ਜਾਂਦੀਆਂ ਨੇ, ਹੁਣ ਦੇਖੋ ਉਹ ਉੱਥੇ ਜਾ ਕੇ ਵੀ ਸੁਰੱਖਿਅਤ ਨਹੀਂ ਹਨ। ਇਹਨਾਂ ਪ੍ਰਵਾਸੀਆਂ ਦੀ ਇੰਨੀ ਜ਼ਿਆਦਾ ਹਿੰਮਤ ਵੱਧ ਚੁੱਕੀ ਹੈ ਤੇ ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਪ੍ਰਵਾਸੀਆਂ ਦੇ ਜਿੰਨੀ ਡਾਂਗ ਫਿਰੇ ਉਨੀ ਘੱਟ ਹੈ। ਇਹਨਾਂ ਵੱਲੋਂ ਦੇਖੋ ਕਿਵੇਂ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਅੱਖ ਰੱਖੀ ਜਾ ਰਹੀ ਹੈ, ਬਹੁਤ ਮਾੜੀ ਗੱਲ ਹੈ। ਤੇ ਲਗਾਤਾਰ ਇਸ ਤਰ੍ਹਾਂ ਦੇ ਕਿੱਸੇ ਜਿਹੜੇ ਨੇ ਨਿਕਲ ਕੇ ਸਾਹਮਣੇ ਆ ਰਹੇ ਨੇ। ਨਿਹੰਗ ਸਿੰਘਾਂ ਨੇ ਇਸ ਵਿਅਕਤੀ ਦਾ ਕਾਫੀ ਰਿਮਾਂਡ ਵੀ ਲਿਆ ਤੇ ਇਸ ਤੋਂ ਮਾਫੀ ਵੀ ਮੰਗਵਾਈ, ਕੁੜੀਆਂ ਦੇ ਪੈਰੀਂ ਹੱਥ ਵੀ ਲਗਵਾਏ ਤੇ ਇੱਥੋਂ ਤੱਕ ਇਹ ਵੀ ਕਹਿ ਦਿੱਤਾ ਕਿ ਇਹ ਕੁੜੀ ਹੁਣ ਇਸੇ ਕੰਪਨੀ 'ਚ ਕੰਮ ਕਰੇਗੀ ਤੇ ਕੋਈ ਵੀ ਇਸ ਨੂੰ ਹਟਾ ਨਹੀਂ ਸਕਦਾ। ਤੇ ਜੋ ਕੁੜੀ ਦਾ ਬਣਦਾ ਹੱਕ ਸੀ, ਉਹ ਵੀ ਨਿਹੰਗ ਸਿੰਘਾਂ ਵੱਲੋਂ ਉਸੇ ਵੇਲੇ ਦਵਾਇਆ ਗਿਆ।
ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖ।
ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ, ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ।
ਫੇਰ ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ। ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ, ਮੈਂ ਹੀ ਹਾਂ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਲੈਣਾ, 5 ਮਿੰਟ ਚ ਮਨਾ ਲੈਣਾ, ਮੈਂ ਤੈਨੂੰ ਦੱਸਾਂ।
ਮੈਂ ਜਿਹੜੀ ਸਰ
ਠੀਕ ਹੈ ਯਾਰ, ਕੀ ਹੁੰਦਾ? ਤੇਰੀ ਯਾਰ ਲੱਗਦੀ ਉਹ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲੇਗਾ? ਠੀਕ ਹੈ ਨਾ?
ਅਫਸਰ ਹੋਏਗਾ ਤੂੰ ਆਪਦੇ ਘਰੇ, ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ। ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
कभी नहीं किया।
ਗਲਤ ਹੈ ਨਾ ਐਲੀਗੇਸ਼ਨ ਇਹ? ਗਲਤ ਹੈ ਨਾ ਐਲੀਗੇਸ਼ਨ ਇਹ?
ਅਸੀਂ ਮਨਾ ਲੈਣੀ ਗੱਲ।
ਸਾਡੇ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ, ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ। ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ, ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ। ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਬਕ ਸਿਖਾਇਆ ਹੈ।
ਇੱਕ ਮਿੰਟ, ਇੱਕ ਖੜ੍ਹ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ, ਪੰਜਾਬੀ ਸਮਝਦੇ ਹੋ ਨਾ ਤੁਸੀਂ? ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ? ਸਾਰੇ ਸਾਡੇ ਕੋਲੇ ਪ੍ਰੂਫ ਆਏ, ਦਿਖਾ ਦਾਂ?
ਚੈਟ ਡਿਲੀਟ ਕਰਨ ਨਾਲ ਨਾ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ।
ਰਿਕਵਰੀ ਕਰ ਲਈ ਸਾਰੇ ਮੈਸੇਜ ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ? ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ? ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਜਵਾਕ ਹੈਗੇ? ਜਵਾਕ ਹੈਗੇ ਘਰੇ? ਹੈਗੇ ਆ ਨਾ? ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ? ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
ਵਾਲੀ ਕੋਈ ਗੱਲ ਨਹੀਂ ਕੀਤੀ।
ਦਿਖਾ ਦਾਂ ਮੈਂ? ਦਿਖਾ ਦਾਂ? ਚੈਨਲਾਂ ਤੇ 1-1 ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ ਬਣਦਾ? ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ। ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟ।